ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ ਦਾ ਜੱਦੀ ਪਿੰਡ ਅਜਨੋਹਾ। ਇਹਨਾਂ ਮਹਾਂਪੁਰਖਾਂ ਦੇ ਇਲਾਕੇ ਵਿੱਚ ਸਿਰਮੌਰ ਸੰਸਥਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸੰਸਥਾ ਅਜਨੋਹਾ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਲਾਇਨਜ਼ ਕਲੱਬ ਆਦਮਪੁਰ, ਲਾਇਨਜ਼ ਆਈ ਹਸਪਤਾਲ ਸੁਸਾਇਟੀ ਵੱਲੋਂ ਜਤਿੰਦਰ ਸਿੰਘ ਜੇ ਮਿਨਹਾਸ ਦੀ ਮਦਦ ਨਾਲ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸੰਸਥਾ ਅਜਨੋਹਾ ਅਤੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬੋਰਟਰੀ ਪਿੰਡ ਨਰੂੜ ਦੇ ਸਹਿਯੋਗ ਨਾਲ ਚੌਥਾ ਅੱਖਾਂ ਦਾ ਫਰੀ ਚੈੱਕਅਪ ਕੈਂਪ ਸਿੰਘ ਸਭਾ ਗੁਰਦੁਆਰਾ ਸਾਹਿਬ ਪਿੰਡ ਮੁਖਲਿਆਣਾ ਵਿਖੇ ਲਗਾਇਆ ਗਿਆ, ਜਿਸ ਵਿੱਚ ਲਾਇਨਜ਼ ਆਈ ਹਸਪਤਾਲ ਆਦਮਪੁਰ ਦੇ ਅੱਖਾਂ ਦੇ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦਾ ਚੈੱਕਅਪ ਕਰਕੇ ਦਵਾਈਆਂ ਮੁਫਤ ਵਿੱਚ ਦਿੱਤੀਆਂ ਗਈਆਂ। ਡਾਕਟਰਾਂ ਦੀ ਟੀਮ ਵੱਲੋਂ ਵੱਲੋਂ ਬਤਾਲੀ ਮਰੀਜ਼ਾਂ ਨੂੰ ਜਿਨ੍ਹਾਂ ਦੇ ਲੈਂਜ ਪੈਣੇ ਨੇ, ਲਾਇਨਜ਼ ਆਈ ਹਸਪਤਾਲ ਆਦਮਪੁਰ ਵਿਖੇ ਲਾਇਨਜ਼ ਕਲੱਬ ਆਦਮਪੁਰ ਅਤੇ ਲਾਇਨਜ਼ ਆਈ ਹਸਪਤਾਲ ਵੱਲੋਂ ਫਰੀ ਲੈਂਜ ਬਾਰਾਂ ਫਰਵਰੀ ਨੂੰ ਪਾਏ ਜਾਣਗੇ। ਸੰਸਥਾ ਦੀ ਟੀਮ ਵੱਲੋਂ ਹਸਪਤਾਲ ਦੇ ਡਾਕਟਰਾਂ ਦੀ ਟੀਮ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਹਾਜ਼ਰ ਗੁਰੂ ਘਰ ਵਜ਼ੀਰ ਭਾਈ ਮਨਦੀਪ ਸਿੰਘ ਜੀ, ਸੰਸਥਾ ਮੁਖੀ ਭਾਈ ਹਰਵਿੰਦਰ ਸਿੰਘ ਖਾਲਸਾ ਅਜਨੋਹਾ, ਹਰਵਿੰਦਰ ਸਿੰਘ ਪ੍ਰਹਾਰ, ਡਾਕਟਰ ਰਘਬੀਰ ਸਿੰਘ ਵਿਰਦੀ, ਡਾਕਟਰ ਸਰਬਜੀਤ ਸਿੰਘ, ਮਹਿੰਦਰ ਸਿੰਘ ਪ੍ਰਹਾਰ ਕਾਲਰਾ, ਕਾਜਲ, ਨਰਿੰਦਰ, ਜਤਿੰਦਰ ਸਿੰਘ ਰਾਣਾ ਖਾਲਸਾ ਮੁਖਲਿਆਣਾ ਡਿਸਪੈਂਸਰੀ ਅਤੇ ਲੈਬੋਰਟਰੀ ਇੰਚਾਰਜ, ਬਲਜੀਤ ਸਿੰਘ ਬਿੱਲਾ ਅਜਨੋਹਾ, ਓਕਾਰ ਸਿੰਘ ਨਰੂੜ, ਹਰਦੀਪ ਸਿੰਘ, ਅਵਤਾਰ ਸਿੰਘ, ਸੁਖਦੇਵ ਸਿੰਘ ਪੰਚ, ਨਿਰਮਲਜੀਤ ਸਿੰਘ, ਮਨਪ੍ਰੀਤ ਸਿੰਘ, ਕੁਲਵੰਤ ਕੌਰ, ਪਰਮਿੰਦਰ ਕੌਰ, ਕੁਲਵਿੰਦਰ ਕੌਰ, ਤੀਰਥ ਸਿੰਘ, ਪ੍ਰਭਜੋਤ ਸਿੰਘ, ਦੀਪ ਸਿੰਘ, ਪ੍ਰੋਫੈਸਰ ਗੁਰਪ੍ਰੀਤ ਸਿੰਘ, ਲਖਵਿੰਦਰ ਸਿੰਘ, ਕਰਨਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਫਤਿਹ ਸਿੰਘ, ਹਰਸਿਮਰਨਜੀਤ ਸਿੰਘ, ਭਾਈ ਜਸਵਿੰਦਰ ਸਿੰਘ, ਦਲਜੀਤ ਸਿੰਘ, ਜਰਨੈਲ ਸਿੰਘ, ਦਲਜੀਤ ਸਿੰਘ, ਓਕਾਰ ਸਿੰਘ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ ਗਰੀਬ ਦਾ ਮੂੰਹ ਗੁਰੀ ਗੋਲਕ ਸੰਸਥਾ ਅਜਨੋਹਾ ਦੋ ਹਜ਼ਾਰ ਅਠਾਰਾਂ ਤੋਂ ਲੋਕ ਭਲਾਈ ਕਾਰਜ ਕਰ ਰਹੀ ਆ। ਲਾਇਨਸ ਕਲੱਬ ਆਦਮਪੁਰ ਅਤੇ ਲਾਇਨਸ ਆਈ ਹਸਪਤਾਲ ਵੱਲੋਂ ਪਿੰਡ ਮੁਖਣਿਆਣੇ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਦੀ ਨਿੱਘੀ ਯਾਦ ਵਿੱਚ ਅੱਜ ਸੰਸਥਾ ਵੱਲੋਂ ਚੌਥਾ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿੱਥੇ ਕਿ ਡਾਕਟਰ ਟੀਮਾਂ ਮਰੀਜ਼ਾਂ ਚੈੱਕਅਪ ਕਰ ਰਹੀਆਂ। ਲਗਭਗ ਹੁਣ ਤੱਕ ਡੇਢ ਸੌ ਓਪੀਡੀ ਹੋ ਚੁੱਕੀ ਹੈ। ਮੈਂ ਧੰਨਵਾਦ ਕਰਦਾ ਪ੍ਰਬੰਧਕ ਕਮੇਟੀ ਦਾ, ਮੁਖਣੀ ਵਾਲੇ ਗੁਰੂ ਸਾਹਿਬ ਦਾ ਤੇ ਰਾਣਾ ਖਾਲਸਾ ਜੀ ਦਾ ਔਰ ਇਹਨਾਂ ਦੀ ਪੂਰੀ ਟੀਮ ਦਾ, ਜਿਨੀ ਇਸ ਕਾਰਜ ਵਿੱਚ ਨੇਕ ਆਪਣਾ ਤਨ ਮਨ ਧਨ ਨਾਲ ਸਹਿਯੋਗ ਦਿੱਤਾ ਆ। ਬਾਕੀ ਲਾਇਨਸ ਕਲੱਬ ਆਦਮਪੁਰ ਤੇ ਲਾਇਨਸ ਆਈ ਹਸਪਤਾਲ ਦੀ ਪੂਰੀ ਟੀਮ ਦਾ, ਹਰਵਿੰਦਰ ਸਿੰਘ ਪ੍ਰਹਾਰ ਜੋ ਕਿ ਕਾਲਜ ਤੋਂ ਨੇ, ਉਹ ਟੀਮ ਦੇ ਮੈਂਬਰ ਨੇ, ਉਹਨਾਂ ਦੀ ਸਮੁੱਚੀ ਟੀਮ ਦਾ, ਡਾਕਟਰ ਸਾਹਿਬਾਨਾਂ ਦਾ, ਸਾਰਿਆਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਮੂਹਰੇ ਅਰਦਾਸ ਬੇਨਤੀ ਕਰਦਾ, ਇੰਨੀ ਸਮੁੱਚੀ ਟੀਮ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਉਹ ਲੋਕਾਂ ਦੇ ਕਾਰਜ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸੰਸਥਾ ਅਜਨੋਹਾ ਵੱਲੋਂ ਸਾਰੇ ਅ, ਨਗਰ ਨਿਵਾਸੀ, ਪ੍ਰਬੰਧਕ ਕਮੇਟੀ ਤੇ ਸਾਰੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਕੈਂਪ ਲਾਉਣ ਵਿੱਚ ਸਾਡਾ ਸਹਿਯੋਗ ਦਿੱਤਾ ਅਤੇ ਸਾਰੀਆਂ ਸੰਗਤਾਂ ਨੇ ਇਸ ਕੈਂਪ ਦਾ ਲਾਹਾ ਲਿਆ। ਜਿਨ੍ਹਾਂ ਨੂੰ ਵੀ ਲੋੜਵੰਦ ਮਰੀਜ਼ਾਂ ਨੇ ਇਸ ਕੈਂਪ ਵਿੱਚ ਪਹੁੰਚੇ ਆ। ਸਾਰੀ ਸੰਗਤ, ਨਗਰ ਨਿਵਾਸੀ, ਗ੍ਰਾਮ ਪੰਚਾਇਤ ਅਤੇ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਇਨਸ ਕਲੱਬ ਵੱਲੋਂ ਕੈਂਪ ਲੱਗਦਾ ਵਾ, ਸੁਸਾਇਟੀ ਵੱਲੋਂ ਫ੍ਰੀ ਕੈਂਪ ਲੱਗਦਾ ਵਾ, ਫ੍ਰੀ ਆਪਰੇਸ਼ਨ ਕੀਤੇ ਜਾਣਗੇ। ਇਹ 'ਚ ਬਾਰਾਂ ਤਰੀਕ ਜਿਹੜੀ ਆਪਰੇਸ਼ਨ ਦਿੱਤੀ ਜਾਏਗੀ, ਬਾਰਾਂ ਦੋ ਦੋ ਹਜ਼ਾਰ ਛੱਬੀ ਨੂੰ ਫ੍ਰੀ ਆਪਰੇਸ਼ਨ ਹੋਣਗੇ ਜੀ। ਬਿਲਕੁਲ ਮਰੀਜ਼ ਦਾ ਰਹਿਣਾ, ਖਾਣਾ ਖਾਣਾ ਫ੍ਰੀ, ਸਾਰਾ ਕੁਝ ਫ੍ਰੀ ਆ, ਠੀਕ ਹੈ ਜੀ। ਬਾਕੀ ਉੱਥੇ ਤੁਸੀਂ ਆ ਕੇ ਆਪ ਵੀ ਦੇਖ ਸਕਦੇ ਹੋ ਆ ਕੇ, ਸਾਰਾ ਕੁਝ ਓਕੇ ਰਿਪੋਰਟ ਆ।
ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪਿੰਡ ਵਿੱਚ ਦੀਆਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਕੈਂਪ ਲਾਉਣ ਦਾ ਮੌਕਾ ਦਿੱਤਾ। ਸਭ ਤੋਂ ਪਹਿਲਾਂ ਸਿੰਘ ਸਭਾ ਗੁਰਦੁਆਰਾ ਮੁਖੜੀਆਣਾ ਸਾਹਿਬ ਦੇ ਪ੍ਰਧਾਨ ਗੁਰਨਾਮ ਸਿੰਘ ਜੀ, ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ, ਸਰਦਾਰ ਜਤਿੰਦਰ ਸਿੰਘ ਜਤਿੰਦਰ ਸਿੰਘ ਜੀ ਰਾਣਾ, ਜਿਹੜੇ ਪਿਛਲੇ ਕਾਫੀ ਸਮੇਂ ਤੋਂ ਸਾਡੇ ਨਾਲ ਕੰਮ ਕਰ ਰਹੇ ਆ। ਮੇਰੇ ਨਾਲ ਆਏ ਮੇਰੇ ਸਾਥੀ ਸਰਦਾਰ ਰਘਵੀਰ ਸਿੰਘ ਜੀ ਵਿਰਦੀ ਸਾਹਿਬ, ਸਾਡੇ ਪਿਲਰ ਹੈ ਜੀ। ਅਸੀਂ ਇੱਕ ਸੰਸਥਾ ਨਾਲ ਕੰਮ ਕਰਦੇ ਹਾਂ, ਲਾਇਨਸ ਕਲੱਬ ਆਦਮਪੁਰ। ਇੱਧਰ ਮੇਰੇ ਸਾਥੀ ਸਰਦਾਰ ਵਰਿੰਦਰ ਸਿੰਘ ਜੀ ਯੂ ਐਸ ਏ ਤੋਂ, ਇਹ ਵੀ ਸਾਡੀ ਸੰਸਥਾ ਦੇ ਮੈਂਬਰ ਆ। ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਕ ਆਦਮਪੁਰ ਦੇ ਵਿੱਚ ਇੱਕ ਹਸਪਤਾਲ ਚਲਾਉਂਦੇ ਆ ਜੀ। ਉਸ ਹਸਪਤਾਲ ਦੇ ਵਿੱਚ ਸਾਰੇ ਜਿੰਨੀ ਸੰਗਤ ਆ, ਜਿਸ ਬੰਦੇ ਦਾ ਵੀ ਆਪਰੇਸ਼ਨ ਹੋਣਾ ਹੋਵੇ, ਉਹ ਬਿਲਕੁਲ ਫ੍ਰੀ ਕੀਤਾ ਜਾਊਗਾ। ਅੱਜ ਵੀ ਜਿੰਨੇ ਆਪ ਜੀ ਬੈਠੇ ਹੋ, ਜਿੰਨਿਆਂ ਨੂੰ ਵੀ ਆਪਰੇਸ਼ਨ ਦੀ ਲੋੜ ਹੋਏਗੀ, ਉਹ ਡਾਕਟਰ ਸਾਹਿਬ ਦੱਸਣਗੇ। ਤੇ ਹਰਵਿੰਦਰ ਸਿੰਘ ਜੀ ਦਾ ਰਣਜੀਤ ਸਿੰਘ ਜੀ, ਜਤਿੰਦਰ ਸਿੰਘ ਜੀ ਖੜੇ ਆ, ਇਹ ਆਪ ਜੀ ਨੂੰ ਬਾਰਾਂ ਤਰੀਕ ਨੂੰ, ਬਾਰਾਂ ਫਰਵਰੀ ਨੂੰ ਆਪਣੇ ਕਨਵੈਂਸ, ਆਪਣੀ ਗੱਡੀ ਰਾਹੀਂ ਆਦਮਪੁਰ ਲੈ ਕੇ ਜਾਣਗੇ ਔਰ ਤੁਹਾਨੂੰ ਘਰ ਤੱਕ ਛੱਡਣਗੇ। ਸਵੇਰੇ ਅੱਠ ਵਜੇ ਆਪ ਜੀ ਨੇ ਉੱਥੇ ਪਹੁੰਚ ਕਰਨੀ ਹੈ ਜੀ। ਉਹ ਇਹ ਸੰਸਥਾ ਦੇ ਮੈਂਬਰ ਖੜੇ ਆ ਜੀ।
ਇਹ ਕੋਸ਼ਿਸ਼ ਕਰਨਗੇ ਤੁਹਾਨੂੰ ਟਾਈਮ ਸਿਰ ਉੱਥੇ ਪਹੁੰਚਾਉਣ ਦੀ। ਸੋ ਮੈਂ ਆਪ ਜੀ ਨੂੰ ਇੱਕ ਹੋਰ ਬੇਨਤੀ ਕਰਦੇ ਹਾਂ, ਅਸੀਂ ਉੱਥੇ ਨਾਲ ਦੀ ਨਾਲ ਜਿਹੜੇ ਛੋਟੇ ਬੱਚੇ ਆ, ਜੇ ਤੁਹਾਡੇ ਕਿਸੇ ਦੋਸਤ, ਤੁਹਾਡੇ ਭੈਣ ਭਰਾ, ਕਿਸੇ ਰਿਸ਼ਤੇਦਾਰ ਦੇ ਵਿੱਚ ਕੋਈ ਬੱਚਾ ਜਿਹਨੂੰ ਆਪਾਂ ਪੰਜਾਬੀ ਭੈਂਗਾਪਨ ਕਹਿੰਦੇ ਆ ਜਾਂ ਅੱਖਾਂ ਥੋੜ੍ਹੀਆਂ ਜਿਹਨਾਂ ਦੀਆਂ ਟੇਢੀਆਂ ਹੋਣ ਬੱਚੇ ਦੀਆਂ, ਉਸ ਦੇ ਉੱਪਰ ਘੱਟ ਤੋਂ ਘੱਟ ਸੱਠ ਸੱਤਰ ਹਜ਼ਾਰ ਰੁਪਈਆ ਖਰਚਾ ਆਉਂਦਾ ਤੇ ਕਿਸੇ ਗਰੀਬ ਦੀ ਇੰਨੀ ਹਿੰਮਤ ਨਹੀਂ ਪੈਂਦੀ ਕਿ ਮੈਂ ਆਪਣੇ ਬੱਚੇ ਦਾ ਇਲਾਜ ਕਰਾ ਸਕਾਂ। ਸੋ ਆਪ ਜੀ ਨੂੰ ਬੇਨਤੀ ਹੈ ਕਿ ਇੱਦਾਂ ਦਾ ਕੋਈ ਬੱਚਾ ਤੁਹਾਡੀ ਨਜ਼ਰ 'ਚ ਹੋਵੇ, ਉਹ ਹਰਵਿੰਦਰ ਸਿੰਘ ਜੀ ਖਾਲਸਾ ਖੜੇ ਆ, ਦਾਸ ਹੈਗਾ, ਜਦੋਂ ਮਰਜ਼ੀ ਤੁਸੀਂ ਲਾਇਨਸ ਆਈ ਹਸਪੀਟਲ ਆ ਜਾਓ ਆਦਮਪੁਰ ਵਿਖੇ, ਉਹ ਬੱਚੇ ਦਾ ਫ੍ਰੀ ਆਫ ਕਾਸਟ, ਉਹਦਾ ਵੀ ਇੱਕ ਸਿੰਗਲ ਪੈਨੀ ਵੀ ਨਹੀਂ ਲੱਗੇਗੀ, ਤਾਂ ਉਸ ਦਾ ਇਲਾਜ ਜਿਹੜਾ ਉਹ ਕਰ ਦਿੱਤਾ ਜਾਵੇਗਾ। ਮੈਂ ਇੱਕ ਵਾਰ ਫੇਰ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਜੇ ਕੋਈ ਵੀ ਬੱਚਾ ਜਾਂ ਕੋਈ ਬਜ਼ੁਰਗ ਅੱਜ ਵੀ ਰਹਿ ਜਾਏ ਤੇ ਅੱਜ ਉਹ ਨਹੀਂ ਆ ਸਕਿਆ, ਕੋਈ ਰਿਸ਼ਤੇਦਾਰੀ ਦੇ ਵਿੱਚ ਕੋਈ ਅੱਖਾਂ ਤੋਂ ਜਿਹਨੂੰ ਨਹੀਂ ਦਿਖਦਾ, ਉਹਨੂੰ ਕਿਰਪਾ ਕਰਕੇ ਆਦਮਪੁਰ ਜਾਂ ਚਾਰ ਤਰੀਕ ਨੂੰ ਨਡਾਲੋਂ ਵਿਖੇ ਕੈਂਪ ਦੁਬਾਰਾ ਲਗਾਇਆ ਜਾ ਰਿਹਾ। ਸੋ ਆਪ ਜੀ ਨੂੰ ਬੇਨਤੀ ਆ ਕਿ ਜੇ ਕੋਈ ਵੀ ਬਜ਼ੁਰਗ ਜਾਂ ਕੋਈ ਮਾਤਾ ਪਿਤਾ, ਕਿਸੇ ਭੈਣ ਭਰਾ ਕੋਈ ਵੀ ਅਸਮਰਥ ਆ ਆਪਣਾ ਇਲਾਜ ਕਰਾਉਣ ਤੋਂ, ਉਹ ਸਾਡੇ ਨਾਲ ਕਦੀ ਵੀ ਸੰਪਰਕ ਕੀਤਾ ਜਾ ਸਕਦਾ ਜੀ। ਜੇ ਇੱਕ ਚੀਜ਼ ਹੋਰ ਮੈਂ ਦੱਸ ਦੇਣਾ ਚਾਹੁੰਦਾ ਕਿ ਜੇ ਕੋਈ ਅਪੰਗ ਹੈਗਾ ਜੀ, ਅਪੰਗ ਆ ਤੇ ਉਹਨੂੰ ਟਰਾਈਸਾਈਕਲ ਦੀ ਲੋੜ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰੇ ਜੀ, ਉਸ ਨੂੰ ਟਰਾਈਸਾਈਕਲ ਵੀ ਦਿੱਤਾ ਜਾਏਗਾ। ਜਦੋਂ ਤੁਸੀਂ ਸਾਡੇ ਕੋਲ ਆਦਮਪੁਰ ਆ ਗਏ, ਤੁਸੀਂ ਆਪਣੇ ਨਾਲ ਸਿਰਫ ਇੱਕ ਆਧਾਰ ਕਾਰਡ ਦੀ ਕਾਪੀ ਨਾਲ ਲੈ ਕੇ ਆਉਣੀ ਹੈ, ਕਿਸੇ ਨੂੰ ਕੋਈ ਚੀਜ਼ ਨਾਲ ਲੈ ਕੇ, ਕੋਈ ਬਿਸਤਰਾ, ਕੋਈ ਕੋਈ ਚੀਜ਼ ਨਾਲ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ। ਸਿਰਫ ਆਪਣੇ ਕੇਸੀ ਇਸ਼ਨਾਨ ਕਰਕੇ ਤੇ ਬੱਸ ਤੇ ਬੈਠ ਕੇ ਤੁਸੀਂ ਬੈਠ ਕੇ ਆ ਜਾਣਾ ਆ। ਉੱਥੇ ਰਹਿਣ ਦਾ, ਖਾਣ ਦਾ ਸਾਰਾ ਇੰਤਜ਼ਾਮ ਸੰਸਥਾ ਵੱਲੋਂ ਹੀ ਕੀਤਾ ਜਾਊਗਾ। ਆਧਾਰ ਕਾਰਡ ਨਹੀਂ ਕਿਸੇ ਨੇ ਵੀ ਭੁੱਲਣਾ ਜੀ, ਆਧਾਰ ਕਾਰਡ ਆਪਣਾ ਨਾਲ ਲੈ ਕੇ ਆਉਣਾ। ਮੈਂ ਆਪਣੇ ਵੱਲੋਂ, ਸਾਡੇ ਚੇਅਰਮੈਨ ਜੋ ਸਾਡੀ ਸੰਸਥਾ ਦੇ ਚੇਅਰਮੈਨ ਹੈ ਲਾਇਨ ਜਸਵਿੰਦਰ ਕੁਮਾਰ ਜੀ, ਸਰਦਾਰ ਅਮਰਜੀਤ ਸਿੰਘ ਜੀ, ਉਹਨਾਂ ਵੱਲੋਂ ਮੈਂ ਆਪ ਜੀ ਸਾਰਿਆਂ ਦਾ ਤੇ ਸਾਡੀ ਸੰਸਥਾ ਦਾ, ਸਰਦਾਰ ਹਰਵਿੰਦਰ ਸਿੰਘ ਜੀ ਦਾ, ਅਜਨੋਹਾ ਸਾਹਿਬ ਦਾ, ਇਹ ਸਾਰਿਆਂ ਦਾ, ਮੈਂ ਸਰਦਾਰ ਜੋਗਿੰਦਰ ਸਿੰਘ ਜੀ ਦਾ, ਇਹਨਾਂ ਦੀ ਟੀਮ ਦਾ, ਪਿੰਡ ਵਾਸੀਆਂ ਦਾ ਖਾਸ ਕਰ ਜੋ ਆਪ ਜੀ ਸਾਰੇ ਇਹਨਾਂ ਦੇ ਛੋਟੇ ਜਿਹੇ ਸੱਦੇ ਤੇ ਚੱਲ ਕੇ ਆਏ ਹੋ, ਮੈਂ ਸਾਰਿਆਂ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।